ਅੱਠ ਫੁੱਟ ਟੋਆ ਕੱਢ ਕੇ ਲੂਣ ਪਾ ਕੇ ਦੱਬ ਦਿੱਤਾ ਗਿਆ ਇੱਕ ਇਨਸਾਨ ਇੱਥੇ। ਇੱਥੋਂ ਵਿੱਚੋਂ ਕੱਢਿਆ ਗਿਆ ਇਨਸਾਨ, ਜਿਹੜਾ ਕਿ ਲੂਣ ਪਾਇਆ ਹੋਇਆ ਸੀ ਵੀ ਜਲਦੀ ਉਹਦਾ ਸਰੀਰ ਜਿਹੜਾ ਗਲ ਗਿਆ। ਨਸੀਬ ਹੋਇਆ ਅੱਠ ਫੁੱਟ ਡੂੰਘਾ ਟੋਆ ਤੇ ਲੂਣ ਨਸੀਬ ਹੋਇਆ। ਪੰਦਰਾਂ ਸਾਲ ਉਹਨੇ ਆਪਣੇ ਹੱਡ ਤੋੜੇ ਹੋਣੇ ਆ। ਇਸ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜੇ ਤਾਂ ਇਨਸਾਨ ਦਾ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਤੇ ਅੱਜ ਇਹ ਜੀਂਦਾ ਹੁੰਦਾ। ਵੀਡੀਓ ਜਿਹੜੀ ਆ, ਆਪਣਾ ਫਰਜ਼ ਸਮਝ ਕੇ ਤੁਸੀਂ ਜ਼ਰੂਰ ਸ਼ੇਅਰ ਕਰਨੀ ਆ। ਘਰ ਦੇ ਲੱਭਣੇ ਜ਼ਰੂਰੀ ਆ, ਕਿਉਂਕਿ ਜੇ ਘਰ ਦੇ ਲੱਭਣਗੇ ਤਾਂ ਕੇਸ 'ਚ ਮਜ਼ਬੂਤੀ ਆਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਜਿਹੜੀ ਪੋਸਟ ਪਾਈ ਗਈ ਸੀ ਸਾਡੇ ਕੋਲੋਂ ਬਈ ਇੱਕ ਫਿਲਮਾਂ 'ਚ ਤਾਂ ਵੀਰੋ ਸੁਣਿਆ ਸੀ, ਫਿਲਮਾਂ 'ਚ ਚਾਹੇ ਕਹਿ ਦਈਏ, ਚਾਹੇ ਸਾਡੀ ਅਸੀਂ ਦੋ ਹਜ਼ਾਰ ਸਤਾਰਾਂ 'ਚ ਆਪਣੀ ਵੀਡੀਓ 'ਚ ਬੋਲ ਰਹੇ ਸੀ ਬਈ ਜਿਹੜਾ ਬਾੜਿਆਂ ਦੇ ਵਿੱਚ ਬੰਦੇ ਰੱਖ ਕੇ, ਜਿਹੜਾ ਗੁੱਜਰ ਪਰਿਵਾਰਾਂ ਵੱਲੋਂ ਬੰਦੇ ਰੱਖ ਕੇ ਉਹਨਾਂ ਤੋਂ ਕੰਮ ਕਰਵਾਇਆ ਜਾ ਰਿਹਾ, ਚਾਹੇ ਜ਼ਿਮੀਂਦਾਰ ਪਰਿਵਾਰਾਂ ਵੱਲੋਂ ਉਹਨਾਂ ਨੂੰ ਕੰਮ ਕਰਵਾ ਕੇ ਤਸ਼ੱਦਦ ਢਾਹ ਕੇ ਜ਼ਬਰਦਸਤੀ ਉਹਨਾਂ ਨੂੰ ਬੰਨ੍ਹ ਕੇ ਕੰਮ ਕਰਵਾਇਆ ਜਾ ਰਿਹਾ। ਰਾਤ ਨੂੰ ਬੰਨ੍ਹ ਦਿੱਤੇ ਜਾਂਦੇ ਸੀ, ਦਿਨੇ ਉਹਨਾਂ ਨੂੰ ਉਹਨਾਂ ਮੰਦਬੁੱਧੀ, ਉਹਨਾਂ ਭੋਲੇਪਨ ਦਾ ਜਿਹੜਾ ਨਜਾਇਜ਼ ਫਾਇਦਾ ਜਿਹੜਾ ਉਹਨਾਂ ਨੂੰ ਚੱਕਿਆ ਜਾ ਰਿਹਾ ਸੀ। ਅਸੀਂ ਦੋ ਹਜ਼ਾਰ ਸਤਾਰਾਂ ਤੋਂ ਸਾਰੇ ਅਪੀਲ ਕਰ ਰਹੇ ਸੀ ਵੀ ਇਹ ਜਦੋਂ ਬਿਮਾਰ ਹੋ ਜਾਂਦੇ ਆ, ਚਾਹੇ ਜਾਂ ਇਹ ਮਾਰ ਕਟਾਈ ਜ਼ਿਆਦਾ ਹੋ ਜਾਂਦੀ, ਇਹਨਾਂ ਤੋਂ ਮਰ ਜਾਂਦੇ ਆ, ਇਹ ਟੋਆ ਕੱਢ ਕੇ ਉੱਥੇ ਦੱਬ ਕੇ ਲੂਣ ਪਾ ਕੇ ਦੱਬ ਦਿੰਦੇ ਆ। ਤੇ ਕਈ ਵਾਰ ਵੀਰ ਸਾਨੂੰ ਫੋਨ ਕਰਕੇ ਕਹਿੰਦੇ ਇਦਾਂ ਕਿੱਦਾਂ ਹੋ ਜੂ ਪੰਜਾਬ ਦੇ ਵਿੱਚ, ਕਿਵੇਂ ਇਦਾਂ ਹੋ ਜੂ? ਪਰ ਅੱਜ ਜਿਹੜੀ ਤੁਹਾਨੂੰ ਘਟਨਾ ਦਿਖਾਲਣ ਲੱਗੇ ਆ, ਇਹ ਪੰਜਾਬ ਦੇ ਵਿੱਚ ਹੀ ਆ। ਪਿੰਡ ਪਨਮਾ ਦੀ ਜ਼ਮੀਨ ਦੇ ਵਿੱਚ ਦੇਹਲਾਂ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਮਸਰੂਦੀਨ ਦਾ ਘਰ ਆ ਇਹ, ਜਿੱਥੇ ਅੱਜ ਸਾਡੀ ਟੀਮ ਪਹੁੰਚੀ ਆ। ਕੀ ਗੱਲਬਾਤ ਹੋਈ ਇਹ?
ਇਹੋ ਹੀ ਸੁਣਿਆ ਸੀ ਵੀ ਕਹਿੰਦੇ ਬਿਮਾਰ ਸੀਗਾ।
ਅੱਛਾ ਜੀ।
ਤਾਂ ਇਹਨਾਂ ਨੇ ਇਤਲਾਹ ਵੀ ਨਹੀਂ ਦਿੱਤੀ ਕਹਿੰਦੇ ਵੀ ਸਰਪੰਚ ਸਾਹਿਬ ਨੂੰ, ਤੇ ਉਹਨੂੰ ਕਹਿੰਦੇ ਇੱਥੇ ਦੱਬ ਦਿੱਤਾ।
ਹੂੰ ਘਰ ਜਿਹੜਾ ਇਸ ਟਾਈਮ ਵੀਰਾਨ ਆ। ਜੇ ਕੋਈ ਇਦਾਂ ਦਾ ਗੁਨਾਹ ਕਰਨਾ ਆ ਤਾਂ ਗੁਨਾਹ ਦੇ ਨਾਲ ਜਿਹੜੇ ਘਰ ਆ ਇਸ ਟਾਈਮ ਬਿਲਕੁਲ ਖਾਲੀ ਪਿਆ, ਖਾਲੀ ਘਰ ਪਿਆ, ਮੱਝਾਂ ਭੁੱਖੀਆਂ, ਰਿਸ਼ਤੇਦਾਰ ਵਿਚਾਰੇ ਆਣ ਕੇ ਕਿਤੋਂ ਆਂਢ ਗੁਆਂਢ ਵਿੱਚੋਂ ਆਣ ਕੇ ਕੋਈ ਪੱਠੇ ਪਾ ਰਿਹਾ। ਉਹ ਮੱਝਾਂ ਦਾ ਕੀ ਕਸੂਰ ਆ? ਹੁਣ ਮੱਝਾਂ ਤਾਂ ਵਿਚਾਰੀਆਂ ਭੁੱਖੀਆਂ, ਉਹ ਜਾਨਵਰ ਜਿਹੜੇ ਆ ਉਹਨਾਂ ਨੂੰ ਤਾਂ ਪੱਠੇ ਦਿੱਤੇ ਪਾਉਣੇ ਆ, ਪਰ ਘਰ ਬਿਲਕੁਲ ਖਾਲੀ ਹੋ ਚੁੱਕਾ। ਬਾਕੀ ਦੌੜੇ ਹੋਏ ਆ, ਪੂਰਾ ਪਰਿਵਾਰ ਜਿਹੜਾ ਉਹ ਫਰਾਰ ਆ। ਕੋਈ ਵੀ ਘਰ ਦੇ ਵਿੱਚ ਜਿਹੜਾ ਇਸ ਟਾਈਮ ਨਹੀਂ ਆ, ਜਿਹੜਾ ਘਰਦਿਆਂ ਦੇ ਵਿੱਚੋਂ ਕੋਈ ਵੀ ਇਸ ਟਾਈਮ ਘਰ ਦਾ ਜੀ ਜਿਹੜਾ ਨਹੀਂ। ਕਿੱਥੇ ਦੱਬਿਆ ਸੀਗਾ? ਦਿਖਾ ਲੈ ਤਾਂ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਵੱਲੋਂ ਜੋ ਮੁਹਿੰਮ ਦੋ ਹਜ਼ਾਰ ਸਤਾਰਾਂ ਤੋਂ ਚਲਾਈ ਗਈ ਸੀ, ਜਿੱਥੇ ਕਿ ਬਾੜਿਆਂ ਦੇ ਵਿੱਚ ਰੱਖ ਕੇ ਕੰਮ ਜਿਹੜਾ ਜ਼ਬਰਦਸਤੀ ਜਿਹੜਾ ਬਾੜਿਆਂ ਦੇ ਵਿੱਚ ਕੰਮ ਕਰਵਾਇਆ ਜਾਂਦਾ ਸੀ, ਚਾਹੇ ਉਹ ਜ਼ਿਮੀਂਦਾਰ ਪਰਿਵਾਰ ਹੋਣ, ਚਾਹੇ ਉਹ ਗੁੱਜਰ ਪਰਿਵਾਰ ਹੋਣ, ਉਹਨਾਂ ਵੱਲੋਂ ਇੱਕ ਮੰਦਬੁੱਧੀ ਇਨਸਾਨ ਤੋਂ ਜਿਹੜਾ ਉਹਦਾ ਭੋਲੇਪਨ ਦਾ ਜਿਹੜਾ ਇੱਕ ਨਜਾਇਜ਼ ਫਾਇਦਾ ਚੱਕ ਕੇ ਉਹਦੇ ਤੇ ਤਸ਼ੱਦਦ ਢਾਹ ਕੇ ਉਹਦੇ ਕੋਲ ਰਾਤਾਂ ਨੂੰ ਕਮਰਿਆਂ ਦੇ ਵਿੱਚ ਬੰਦ ਕਰਕੇ, ਚਾਹੇ ਸੰਗਲ ਲਾ ਕੇ ਤੇ ਦਿਨੇ ਉਹਨਾਂ ਤੋਂ ਕੰਮ ਕਰਵਾਇਆ ਜਾਂਦਾ ਸੀ। ਇਸ ਦੇ ਤਹਿਤ ਜਿਹੜੀ ਮੁਹਿੰਮ ਛੇੜੀ ਗਈ ਸੀ, ਪਿੰਡ ਡੇਰਿਆਂ ਦੇ ਵਿੱਚ ਜਾ ਕੇ ਸਾਡੀ ਸੁਸਾਇਟੀ ਵੱਲੋਂ ਚੈੱਕ ਕੀਤੇ ਜਾਂਦੇ ਸੀ ਡੇਰਿਆਂ 'ਚ। ਕਾਫੀ ਜਿਹੜੇ ਬੱਚੇ ਅਸੀਂ ਛੁਡਵਾਏ ਸੀ, ਜਿਨ੍ਹਾਂ ਵਿੱਚ ਵੀਰ, ਕਈ ਬਜ਼ੁਰਗ, ਕਈ ਬੱਚੇ ਵੀ ਸਾਡੀ ਸੰਸਥਾ ਨੇ ਛੁਡਵਾ ਕੇ ਜਿਹੜਾ ਗੋਰਾ ਆਸਰਾ ਸੇਵਾ ਘਰ ਦੇ ਵਿੱਚ ਜਿਨ੍ਹਾਂ ਨੂੰ ਉੱਥੇ ਰੱਖਿਆ ਹੋਇਆ। ਤੇ ਅੱਜ ਵੀਰੋ ਇੱਕ ਬਹੁਤ ਮਾੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਪਿੰਡ ਦੇਹਲਾਂ ਸਾਹਿਬ ਗੁਰਦੁਆਰਾ ਸਾਹਿਬ ਦੇ ਲਾਗੇ, ਪਿੰਡ ਪੰਨਵਾ ਦੀ ਜ਼ਮੀਨ ਪੈਂਦੀ ਦਸੂਹੇ ਦੇ ਲਾਗੇ। ਇੱਥੇ ਇੱਕ ਇਨਸਾਨ ਨੂੰ ਜੋ ਕਿ ਪੰਦਰਾਂ ਸਾਲ ਇੱਕ ਘਰ ਦੇ ਵਿੱਚ, ਉਸ ਗੁੱਜਰ ਪਰਿਵਾਰ ਦੇ ਘਰ ਦੇ ਵਿੱਚ ਉਸ ਇਨਸਾਨ ਨੇ ਆਪਣੇ ਹੱਥੀਂ ਜਿਹੜਾ ਗੋਹਾ ਸਿੱਟਿਆ ਉਹਦੇ ਘਰ ਦੇ ਵਿੱਚ, ਉਹਨੂੰ ਪਤਾ ਨਹੀਂ ਕਿੰਨੇ ਪੈਸੇ ਉਹਨੂੰ ਜਿਹੜਾ ਕਮਾ ਕੇ ਦਿੱਤੇ, ਉਹਦੀਆਂ ਮੱਝਾਂ ਪਾਲੀਆਂ, ਉਹਦੀ ਜ਼ਮੀਨ ਜਾਇਦਾਦ ਜਿਹੜੀ ਉਹ ਕੰਮ ਕਰਦਾ ਸੀ, ਉਹਨੂੰ ਉਹਦੇ ਬੱਚੇ ਹੱਥੀਂ ਪੰਦਰਾਂ ਸੋਲਾਂ ਸਾਲ ਆਪ ਕਮਾਈ ਕਰਕੇ ਆਪ ਸਰੀਰ ਤੋੜ ਤੋੜ ਉਹਦੇ ਬੱਚੇ ਪਾਲੇ। ਪਰ ਅਖੀਰ ਦੇ ਵਿੱਚ ਜਦੋਂ ਉਹ ਬਜ਼ੁਰਗ ਹੋ ਗਿਆ, ਉਹਨੂੰ ਕੀ ਸਿਲਾ ਮਿਲਿਆ? ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹ ਬਿਮਾਰ ਹੋ ਗਿਆ, ਬਿਮਾਰ ਹੋਣ ਤੋਂ ਬਾਅਦ ਉਹਦਾ ਇਲਾਜ ਨਹੀਂ ਕਰਾਇਆ, ਉਹਨੂੰ ਮੌਤ ਦੇ ਘਾਟ ਉਤਾਰ ਕੇ ਇਸ ਟੋਏ ਦੇ ਵਿੱਚ ਵਿੱਚ ਦੱਬ ਦਿੱਤਾ ਗਿਆ। ਉਹਨੂੰ ਅਖੀਰ ਚ ਕੀ ਮਿਲਿਆ? ਅੱਠ ਫੁੱਟ ਟੋਆ ਮਿਲਿਆ, ਜਿਹਦੇ ਵਿੱਚ ਲੂਣ ਪਾ ਕੇ ਉਸ ਬੱਚੇ ਨੂੰ ਜਿਹੜਾ ਦੱਬ ਦਿੱਤਾ ਗਿਆ, ਰਣਜੀਤ ਸਿੰਘ ਨੂੰ। ਮੈਂ ਗੱਲ ਕਰਦਾ, ਮੈਂ ਹਰੇਕ ਅਸੀਂ ਵੀਡੀਓ ਦੇ ਵਿੱਚ ਹੱਥ ਜੋੜ ਜੋੜ ਅਪੀਲ ਕਰਦੇ ਹੁੰਨੇ ਵੀਰੋ, ਜਿਹੜੀਆਂ ਪੰਚਾਇਤਾਂ ਜਾਗਣ, ਅੱਗੇ ਆਉਣ, ਪਿੰਡਾਂ ਦੇ ਵਿੱਚ ਜਿਹੜੀਆਂ ਮੋਹਤਬਾਰ ਇਨਸਾਨ ਆ, ਜਿਨ੍ਹਾਂ ਦੀਆਂ ਜ਼ਮੀਨਾਂ ਡੇਰਿਆਂ ਦੇ ਲਾਗੇ ਪੈਂਦੀਆਂ, ਉਹ ਮੇਰੇ ਵੀਰ ਜ਼ਰੂਰ ਅੱਗੇ ਆਉਣ। ਉਹ ਅੱਗੇ ਆਣ ਕੇ ਡੇਰਿਆਂ 'ਚ ਚੈੱਕ ਕਰਨ ਵੀ ਕਿੱਥੇ ਕੋਈ ਇਹੋ ਜਿਹਾ ਇਨਸਾਨ ਜਿਹੜਾ ਮੰਦਬੁੱਧੀ ਇਨਸਾਨ, ਉਹ ਤੋਂ ਉਹਦਾ ਨਜਾਇਜ਼ ਫਾਇਦਾ ਤਾਂ ਨਹੀਂ ਚੱਕਿਆ ਜਾ ਰਿਹਾ। ਉਹਦੇ ਤੇ ਉਹਨੂੰ ਕੀ ਕੀ ਅਧਿਕਾਰ ਆ ਉਸ ਇਨਸਾਨ ਨੂੰ, ਮੰਦਬੁੱਧੀ ਇਨਸਾਨ ਨੂੰ ਰੱਖ ਕੇ ਉਹਦੇ ਤੋਂ ਗੋਹਾ ਚੁਕਾਉਣਾ ਜਾਂ ਉਹਦੀ ਮਾਰ ਕਟਾਈ ਕਰਨੀ, ਉਹਨੂੰ ਕੀ ਅਧਿਕਾਰ ਆ? ਵੀ ਜ਼ਰੂਰ ਚੈੱਕ ਕਰਿਆ ਕਰੋ। ਅਸੀਂ ਹੱਥ ਜੋੜ ਜੋੜ ਅਪੀਲ ਕਰਦੇ ਹੁੰਦੇ ਹਰੇਕ ਵੀਡੀਓ 'ਚ ਵੀ ਪੰਚਾਇਤਾਂ ਅਵੇਅਰ ਹੋਵੋ, ਪੰਚਾਇਤਾਂ ਅੱਗੇ ਆਓ। ਜੇ ਅੱਜ ਇਹ ਜਿਹੜਾ ਬੱਚੇ ਦਾ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ, ਜਿੱਦਣ ਅਸੀਂ ਜੇ ਸਾਨੂੰ ਫੋਨ ਆ ਜਾਂਦਾ ਇਸ ਇਸ ਇਨਸਾਨ ਦਾ ਜਿਹੜਾ ਰਣਜੀਤ ਸਿੰਘ ਦਾ, ਜਿਹੜਾ ਅੱਜ ਇਸ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਹਦਾ ਇਨਸਾਨ ਦਾ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਤੇ ਅੱਜ ਇਹ ਜੀਂਦਾ ਹੁੰਦਾ, ਅੱਜ ਇਹ ਗੋਰਾਸਰਾ ਸੇਵਾ ਘਰ ਦੇ ਵਿੱਚ ਇੱਕ ਵਧੀਆ ਜ਼ਿੰਦਗੀ ਜੀਣ ਜੀ ਰਿਹਾ ਹੁੰਦਾ। ਕਿੰਨੇ ਇਨਸਾਨ ਜਿਹੜੇ ਇੱਕ ਇੰਨੇ ਹਾਲਾਤ ਦੇ ਮਾਰਿਓ ਜਿਹੜੇ ਡੇਰਿਆਂ ਚੋਂ ਕੱਢ ਕੱਢ ਲਿਆਂਦੇ, ਸੰਗਲਾਂ ਨਾਲ ਬੱਝਿਓ, ਸੜਕਾਂ ਦੇ ਉੱਪਰ ਰੁਲ ਰਹੇ, ਜਿਹੜੇ ਇਨਸਾਨ ਜਿਹੜੇ ਅਸੀਂ ਲਿਆ ਲਿਆ ਗੋਰਾ ਆਸਰਾ ਸੇਵਾ ਘਰ ਦੇ ਵਿੱਚ ਰੱਖੇ ਹੋਏ, ਉਹਨਾਂ ਦੀ ਪਾਲਣ ਪੋਸ਼ਣ ਹੋ ਰਿਹਾ, ਵਧੀਆ ਜ਼ਿੰਦਗੀ ਬਤੀਤ ਕਰ ਰਹੇ ਆ।
ਤੇ ਅੱਜ ਜੇ ਸਾਨੂੰ ਪਹਿਲਾਂ ਪਤਾ ਲੱਗਦਾ, ਇਹ ਠੀਕ ਹੁੰਦਾ ਰਣਜੀਤ ਸਿੰਘ ਆਪਣੇ ਪਰਿਵਾਰ ਕੋਲ, ਪੰਜਾਬੀ ਸੀ, ਸ਼ਾਇਦ ਆਪਣੇ ਪਰਿਵਾਰ ਕੋਲ ਪਹੁੰਚਿਆ ਹੁੰਦਾ। ਅਸੀਂ ਜਿਹੜੀ ਵੀਡੀਓ, ਇੱਕ ਕਲਿੱਪ ਤੁਹਾਨੂੰ, ਇਹਦੀ ਫੋਟੋ ਤਾਂ ਨਹੀਂ ਮਿਲੀ, ਇੱਕ ਜਿਹੜੀ ਵੀਡੀਓ ਪਹਿਲਾਂ ਤੁਹਾਨੂੰ ਚਲਾਈ ਆ, ਉਹਦੇ ਵਿੱਚ ਪਛਾਣੋ ਜਰੂਰ ਵੀਰੋ ਕਿੱਥੇ ਦਾ ਇਹ ਰਣਜੀਤ ਸਿੰਘ ਆ। ਬਹੱਤਰ ਘੰਟੇ ਤੋਂ ਦਸੂਹੇ ਸਿਵਲ ਹਸਪੀਟਲ ਦੇ ਵਿੱਚ ਪੋਸਟਮਾਰਟਮ ਹੋਣਾ ਆ। ਬਹੱਤਰ ਘੰਟੇ ਉਹਦੀ ਲਾਸ਼ ਜਿਹੜੀ ਉਹ ਰੱਖੀ ਗਈ ਆ ਵੀ ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਆਵੇ। ਤਿੰਨ ਸੌ ਦੋ ਦਾ ਪਰਚਾ, ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਦਾ, ਪ੍ਰਸ਼ਾਸਨ ਨੇ ਤਿੰਨ ਸੌ ਦੋ, ਇੱਕ ਸੌ ਵੀਹ ਤੇ ਧਾਰਾ ਲਾ ਪੁੱਤ ਜਿਹੜੇ ਦੋਨੇ ਹੀ ਆ ਪੇ ਅੰਦਰ ਆ ਜੇਲ੍ਹ ਦੇ ਵਿੱਚ, ਪੁੱਤ ਫਰਾਰ ਆ। ਪਤਾ ਕਿਵੇਂ ਲੱਗਾ? ਪਤਾ ਵੀ ਦੇਖੋ ਪ੍ਰਮਾਤਮਾ ਦੀ ਕਰਾਮਾਤ ਆ, ਜਿਹਨੂੰ ਕਹੀਏ ਜੇ ਕੋਈ ਗੁਨਾਹ ਕਰਦਾ ਪਿਆ ਨਹੀਂ ਰਹਿੰਦਾ, ਉਹ ਗੁਨਾਹ ਦਾ ਪਤਾ ਲੱਗਦਾ ਹੀ ਆ। ਪਤਾ ਕਿਵੇਂ ਲੱਗਾ? ਉਹਦੀ ਨੌਂ ਨੇ ਜਿਹੜਾ ਉਹਦੇ ਨਾਲ ਨਹੀਂ ਬਣਦੀ ਸੀ, ਲੜਾਈ ਝਗੜਾ ਹੁੰਦਾ ਸੀ, ਦੇਖਿਆ ਮਾਰ ਕੇ ਦੱਬ ਦਿੱਤਾ ਗਿਆ। ਉਹਦੀ ਨੌਂ ਨੇ ਜਿਹੜਾ ਕਿਸੇ ਨੂੰ ਦੱਸਿਆ, ਗਾਂਹ ਤੋਂ ਗਾਂਹ ਰੌਲਾ ਪੈ ਗਿਆ ਤਾਂ ਪਤਾ ਲੱਗਾ। ਤੇ ਇਹਦੇ ਪਤਾ ਲੱਗਿਆ ਜਦੋਂ ਤੇ ਗਾਂਹ ਤੋਂ ਗਾਂਹ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਾ ਤੇ ਉਹਦਾ ਪਤਾ ਲੱਗਾ ਵੀ ਇੱਥੇ ਦੱਬਿਆ ਹੋਇਆ। ਜੇਸੀਬੀ ਲਿਆ ਕੇ ਟੋਆ ਪੱਟ ਕੇ ਜਦੋਂ ਕੱਢਿਆ ਗਿਆ, ਦੇਖੋ ਤੁਸੀਂ, ਟੋਆ ਕੱਢ ਕੇ ਲੂਣ ਪਾ ਕੇ ਦੱਬ ਦਿੱਤਾ ਗਿਆ ਇੱਕ ਇਨਸਾਨ ਇੱਥੇ, ਇੱਥੋਂ ਵਿੱਚੋਂ ਕੱਢਿਆ ਗਿਆ ਇਨਸਾਨ, ਜਿਹੜਾ ਕਿ ਲੂਣ ਪਾਇਆ ਹੋਇਆ ਸੀ ਵੀ ਜਲਦੀ ਉਹਦਾ ਸਰੀਰ ਜਿਹੜਾ ਗਲ ਜਾਏ, ਜਲਦੀ ਸਰੀਰ ਗਲ ਜਾਏ, ਜਲਦੀ ਮੇਰੇ ਗੁਨਾਹਾਂ ਜਿਹੜੇ ਕੀਤੇ ਉੱਤੇ ਪਰਦਾ ਜਲਦੀ ਪੈ ਜਾਵੇ। ਪਰ ਗੁਨਾਹ ਇਨਸਾਨ ਜਿਹੜਾ ਇਨਸਾਨਾਂ ਤੋਂ ਤਾਂ ਝੂਠ ਬੋਲ ਸਕਦਾ, ਉਸ ਪ੍ਰਮਾਤਮਾ ਕੋਲ ਉਹਦੀ ਪ੍ਰਮਾਤਮਾ ਦੇਖਦਾ, ਉਸ ਪ੍ਰਮਾਤਮਾ ਜ਼ਰੂਰ ਉਹਦਾ ਜਿਹੜਾ ਹਿਸਾਬ ਕਿਤਾਬ ਜ਼ਰੂਰ ਪ੍ਰਮਾਤਮਾ ਕਰਦਾ। ਇਹੀ ਉਹਨੇ ਉਹਦੇ ਮਨ 'ਚ ਭੁਲੇਖਾ ਪੈ ਗਿਆ ਵੀ ਮੈਂ ਖਰੇ ਗੁਨਾਹ ਕਰਕੇ ਮੈਂ ਖਰੇ ਬਚ ਜਾਣਾ ਆ, ਪਰ ਉਹਦੀ ਸਜ਼ਾਵਾਂ ਜਿਹੜੀਆਂ ਜ਼ਰੂਰ ਮਿਲਣੀਆਂ। ਤਿੰਨ ਸੌ ਦੋ ਦਾ ਐਸਐਚਓ ਸਰਦਾਰ ਗੁਰਦੇਵ ਸਿੰਘ ਦਸੂਹਾ, ਜੋ ਕਿ ਬਹੁਤ ਵਧੀਆ ਇਨਸਾਨ ਆ, ਮਿਲ ਕੇ ਆਏ, ਥਾਣੇ ਦੇ ਵਿੱਚ ਜਾ ਕੇ ਆਏ ਅਸੀਂ। ਪੂਰੀ ਪੁਲਿਸ ਪ੍ਰਸ਼ਾਸਨ ਨਾਲ ਜਿਹੜੀ ਸਾਡੀ ਬੈਠ ਕੇ ਮੀਟਿੰਗ ਚੱਲੀ ਆ ਘੰਟਾ ਇੱਕ, ਉਹ ਕਹਿੰਦੇ ਤੁਸੀਂ ਬੇਫਿਕਰ ਰਹੋ, ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਬੈਠੇ ਆ, ਅਸੀਂ ਪੂਰੀ ਕਰਾਂਗੇ, ਉੱਤੇ ਪਰਚੇ 'ਚ ਕੋਈ ਢਿੱਲ ਨਹੀਂ ਵਰਤੀ ਜਾਊਗੀ। ਬਾਕੀ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਜਿਹੜੀ, ਉਹਦਾ ਪੂਰਾ ਦੱਸ ਕੇ ਆਏ ਆ ਅਸੀਂ, ਉਹਨਾਂ ਨੂੰ ਵਿਸ਼ਵਾਸ ਦਿਵਾ ਕੇ ਆਏ ਤੁਹਾਡੇ ਨਾਲ ਆ ਪ੍ਰਸ਼ਾਸਨ ਦੇ, ਜਿੱਥੇ ਵੀ ਸਾਡੀ ਡਿਊਟੀ ਲਾਊਗੀ ਕੋਰਟ ਦੇ ਵਿੱਚ, ਚਾਹੇ ਜਿਵੇਂ ਮਰਜ਼ੀ ਸਾਡੀ ਡਿਊਟੀ ਲੱਗੂਗੀ, ਅਸੀਂ ਉਹ ਪੂਰੀ ਕਰਾਂਗੇ। ਵਕੀਲ ਹੋਣ ਚਾਹੇ ਜੋ ਵੀ ਹੋਣ, ਅਸੀਂ ਤਨਦੇਹੀ ਦੇ ਨਾਲ ਉਹ ਸਾਡੀ ਸਾਡੀ ਸੁਸਾਇਟੀ ਜਿਹੜੀ ਉਹ ਨਿਭਾਊਗੀ। ਆ ਪੰਦਰਾਂ ਸਾਲ ਉਹਨੇ ਆਪਣੇ ਹੱਡ ਤੋੜੇ ਹੋਣੇ ਆ। ਆ ਗੋਹੇ ਦਾ ਢੇਰ ਦੇਖੋ, ਕਿੱਡਾ ਗੋਹੇ ਦਾ ਢੇਰ, ਇਸ ਉਸ ਇਨਸਾਨ ਦੇ ਹੱਥੀਂ ਇਹ ਢੇਰ ਲਾਇਆ ਉਹਨੇ ਗੋਹੇ ਦਾ। ਇਹ ਗੋਹੇ ਦਾ ਢੇਰ ਉਸ ਇਨਸਾਨ ਨੇ ਹੱਥੀਂ ਲਾਇਆ, ਕਿਉਂਕਿ ਇੰਨੇ ਇੰਨੀਆਂ ਮੱਝਾਂ ਦਾ ਗੋਹਾ ਕੋਈ ਆਮ ਇਨਸਾਨ ਨਹੀਂ ਚੱਕ ਸਕਦਾ। ਕੋਈ ਬੰਦਾ ਇੰਨਾ ਮੱਝਾਂ ਦਾ ਗੋਹਾ ਕੋਈ ਆਮ ਬੰਦਾ ਪੈਸੇ ਤੋਂ ਬਿਨਾਂ ਨਹੀਂ ਕਰਦਾ। ਪਰ ਜਿਹੜੇ ਇਹੋ ਜਿਹੇ ਇਨਸਾਨ ਜਿਨ੍ਹਾਂ ਕੋਲ ਰੋਟੀ ਵੀ ਪੂਰੀ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਚੌਲਾਂ ਤੇ ਲੱਸੀਆਂ ਤੇ ਲਾ ਕੇ ਐਡਾ ਐਡਾ ਕੰਮ ਕਰਵਾਇਆ ਜਾਂਦਾ। ਉਹਦਾ ਸਰੀਰ ਦੇਖੋ ਕਿੱਦਾਂ ਦਾ ਵਿਚਾਰੇ ਦਾ ਹੋਇਆ ਸੀ, ਲੱਤ ਤੇ ਸੱਟ ਲੱਗੀ, ਲੱਤ ਤੋੜ ਦਿੱਤੀ ਗਈ ਸੀ। ਤੇ ਬਾਕੀ ਮੈਂ ਫਿਰ ਤੋਂ ਦੁਬਾਰਾ ਤੋਂ ਬੇਨਤੀ ਕਰਦਾ, ਇਹ ਇਹ ਵੀਡੀਓ ਜਿਹੜੀ ਆ ਆਪਣਾ ਫਰਜ਼ ਸਮਝ ਕੇ ਤੁਸੀਂ ਜ਼ਰੂਰ ਸ਼ੇਅਰ ਕਰਨੀ ਆ, ਇਹ ਤਾਂ ਪਤਾ ਲੱਗ ਸਕੇ ਇਹਦੇ ਵੀਰ ਦਾ, ਕਿਉਂਕਿ ਇਹਦੇ ਘਰ ਦੇ ਲੱਭਣੇ ਜ਼ਰੂਰੀ ਆ, ਕਿਉਂਕਿ ਜੇ ਘਰ ਦੇ ਲੱਭਣਗੇ ਤਾਂ ਕੇਸ 'ਚ ਮਜ਼ਬੂਤੀ ਆਊਗੀ, ਕੇਸ ਜਿਹੜਾ ਉਹਦਾ ਵਾਧਾ ਹੋਊਗਾ ਕੇਸ ਦਾ। ਘਰ ਦੇ ਜ਼ਰੂਰ ਲੱਭੋ। ਮੇਰੇ ਵੀਰ ਜਿਹੜੇ ਫੇਸਬੁੱਕ ਚਲਾਉਂਦੇ ਆ, ਇੱਕ ਆਪਣੀ ਹੱਥ ਜੋੜ ਕੇ ਅਪੀਲ ਆ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਸ ਇਹਨੂੰ ਇਨਸਾਫ ਮਿਲ ਸਕੇ। ਤੇ ਅਸੀਂ ਹਰੇਕ ਪਾਸੇ ਇਹ ਅਪੀਲ ਕਰਦੇ ਆ, ਘਰ ਘਰ 'ਚ ਵੀਡੀਓ ਪਹੁੰਚ ਜਾਏ। ਮੇਰੇ ਵੀਰੋ, ਆਪਣੇ ਲਾਗੇ ਜ਼ਰੂਰ ਹਿੰਮਤ ਮਾਰੋ, ਆਪਣੇ ਲਾਗੇ ਛਾਗੇ ਦੇ ਡੇਰਿਆਂ ਦੇ ਜ਼ਰੂਰ ਚੈੱਕ ਕਰੋ, ਦੇਖੋ ਇਹੋ ਜਿਹਾ ਇਨਸਾਨ ਜਿਹੜਾ ਉਹ ਤੋਂ ਬੰਨ ਕੇ ਜਾਂ ਕੁੱਟ ਮਾਰ ਕੇ ਕੰਮ ਤਾਂ ਨਹੀਂ ਕਰਵਾਇਆ ਜਾ ਰਿਹਾ, ਉਹਦੇ ਕੀ ਹਾਲਾਤ ਆ। ਇਹ ਜ਼ਰੂਰ ਮੇਰੇ ਹੱਥ ਜੋੜ ਕੇ ਬੇਨਤੀ ਆ, ਸ਼ੇਅਰ ਜ਼ਰੂਰ ਕਰਿਓ, ਘਰ ਘਰ 'ਚ ਵੀਡੀਓ ਪਹੁੰਚਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।